ਉਹ ਵੀ ਦੋਸਤੋ ਕਰੋ ਚੈੱਕ ਤੁਸੀਂ, ਪਿੱਛੋਂ ਚੈੱਕ ਕਰ ਲਓ, ਥਣ ਹਵਾਨੇ ਦੀ ਚੈੱਕ ਕਰ ਲਓ ਦੋਸਤੋ ਤੁਸੀਂ ਤੇ ਬਾਡੀ ਬਣਤਰ ਚੈੱਕ ਕਰ ਲਓ ਤੁਸੀਂ ਮੱਝ ਦੀ। ਲੈ ਮੋੜ ਦਿਆ ਕਰਾਂ ਬਾਈ, ਲੈ ਮੋੜੀ ਕਰਾਂ। ਲੋ ਤੁਹਾਨੂੰ ਫੇਸ ਕੁਆਲਿਟੀ ਆਪਾਂ ਚੈੱਕ ਕਰਾ ਦਿੰਦੇ ਆ। ਲੈ ਕਰੋ ਚੈੱਕ ਤੁਸੀਂ ਦੋਸਤੋ, ਲੈ ਮਾਰੋ ਨਿਗਾਹ ਤੁਸੀਂ, ਫੇਸ ਕੁਆਲਿਟੀ ਦੇਖ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਪੈਂਦਾ ਇਸ ਪਿੰਡ ਨੂੰ। ਹਰਜੀਤ ਸਿੰਘ ਖਾਲਸਾ ਦੇ ਘਰੇ ਖੜੇ ਹਾਂ ਆਪਾਂ ਤੇ ਬਾਈ ਕੋਲ ਨਾ ਪਹਿਲਣ ਝੋਟੀ ਆ, ਸੂਈ ਸਵਾਈ ਆ, ਤਾਜੀ ਸੂਈ ਆ। ਬਾਕੀ ਆਪਾਂ ਸਾਰੀ ਜਾਣਕਾਰੀ ਨਾ ਤੁਹਾਨੂੰ ਲੈ ਕੇ ਦੇਵਾਂਗੇ ਬਾਈ ਤੋਂ। ਇੱਕ ਵਾਰੀ ਨਾ ਨਿਗਾਹ ਮਾਰ ਲਓ ਤੁਸੀਂ ਦੋਸਤੋ। ਲਓ ਕਰੋ ਚੈੱਕ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਸਿੰਗ ਸੁੰਗ ਤੁਸੀਂ ਦੇਖ ਲਓ ਦੋਸਤੋ, ਤੇ ਕੱਦ ਕਾਠ ਦੀ ਤੁਸੀਂ ਨਿਗਾਹ ਮਾਰ ਲਓ ਤੇ ਥੱਲੋਂ ਵੀ ਚੈੱਕ ਕਰ ਲਓ ਤੁਸੀਂ ਥਣ ਹਵਾਨੇ ਦੀ। ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਸਾਰੀ ਜਾਣਕਾਰੀ ਆਪਾਂ ਨਾ ਬਾਈ ਤੋਂ ਲੈ ਕੇ ਦਿੰਨੇ ਆ। ਬਾਕੀ ਇੱਕ ਵਾਰੀ ਨਾ ਬਾਈ ਦੇ ਪਸ਼ੂ ਘਰੇ ਰੱਖਿਆ, ਤੁਸੀਂ ਨਿਗਾਹ ਮਾਰ ਲਓ ਦੋਸਤੋ। ਇੱਧਰ ਵੀ ਖੜੀ ਆ ਝੋਟੀ, ਪਰਲੇ ਪਾਸੇ ਵੀ ਖੜੇ ਆ। ਬਾਈ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖੇ ਬਾਈ ਦੇ। ਤੇ ਬਾਕੀ ਆਪਾਂ ਲੈਨੇ ਆ ਜਾਣਕਾਰੀ ਬਾਈ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ ਆਪਣਾ ਨਾਂ ਦੱਸ ਦਿਓ ਪਹਿਲਾਂ ਜੀ।
ਹਰਜੀਤ ਸਿੰਘ ਖਾਲਸਾ ਜੀ, ਪਿੰਡ ਕੋਠੇ ਕੋਰ ਸਿੰਘ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਠੀਕ ਹੈ, ਇਹ ਬਠਿੰਡੇ ਜ਼ਿਲ੍ਹੇ ਦਾ ਆਖਰਲਾ ਪਿੰਡ ਹੀ ਹੈ ਮਤਲਬ ਬਾਈ?
ਲਾਸਟ ਪਿੰਡ ਹੈ ਜੀ, ਹੱਦ ਤੇ ਆ ਗਿਆ, ਮੁਕਤਸਰ ਦੀ ਹੱਦ ਤੇ ਆ ਗਿਆ।
ਮੁਕਤਸਰ ਦੇ ਹੱਥ ਤੇ ਹੈਗਾ, ਭਲਾਈਆਂ ਨਾਲ ਨੇੜੇ ਰਹਿ ਗਿਆ ਤੇ।
ਭਲਾਈਆਂ ਦੇ ਨੇੜੇ ਜੀ।
ਠੀਕ ਹੈ, ਭਲਾਈਆਂ ਨਾਲ ਆਪਣੇ ਤੋਂ ਕਿੰਨੇ ਦੂਰ ਆ?
ਪੰਜ ਕਿਲੋਮੀਟਰ ਵਾਟਰ ਭਲਾਈਆਂ ਜੀ।
ਪੰਜ ਕਿਲੋਮੀਟਰ ਬਾਟ ਜੀ। ਆਪਾਂ ਜੇ ਮੱਝ ਦੀ ਡਿਟੇਲ ਦੇਈਏ ਜੀ, ਕਿਹੜੇ ਸੂਏ ਬਈ?
ਮੱਝ ਪਹਿਲੇ ਸੂਏ ਜੀ।
ਪਹਿਲੇ ਸੂਏ ਆ, ਤਾਜੀ ਸੂਈ ਆ?
ਹਾਂਜੀ। ਤਾਜ਼ੀ ਸੂਈ ਜੀ।
ਕਿੰਨੇ ਦਿਨ ਹੋਏ ਸੂਈ ਨੂੰ ਬਈ?
ਇਹ ਸੂਈ ਨੂੰ ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ ਸੂਈ ਨੂੰ।
ਪੰਜ ਦਿਨ ਹੋ ਗਏ।
ਠੀਕ ਹੈ ਜੀ। ਦੁੱਧ ਦੀ ਗੱਲ ਕਰੀਏ ਬਈ ਆਪਾਂ ਕਿੰਨਾ
ਦੁੱਧ ਲਗਭਗ ਆਈ ਚਾਰ ਕਿਲੋ, ਚਾਰ ਕਿਲੋ ਡੰਗ ਦਾ ਚੋਣਾ ਜੀ।
ਇਸ ਟਾਈਮ? ਚਾਰ ਕਿਲੋ ਦੋਨੇ ਆ।
ਹਾਂਜੀ।
ਮੰਨ ਲਓ ਕਿੰਨਾ ਕੁ ਦੁੱਧ ਦੇ ਦੂਗੀ ਇਸ ਟਾਈਮ?
ਦਸ ਤੋਂ ਬਾਰਾਂ ਲੀਟਰ ਜੀ।
ਦਸ ਤੋਂ ਬਾਰਾਂ ਲੀਟਰ ਦੀ ਆਸ ਹੈਗੀ ਆ।
ਹਾਂਜੀ।
ਠੀਕ ਹੈ ਜੀ। ਆਪਾਂ ਇਹਦੀ ਗੱਲ ਕਰੀਏ ਬਈ ਮਾਂ ਦੀ, ਤੁਹਾਡੇ ਕੋਲੇ ਸੀ ਬਈ
ਹਾਂਜੀ। ਸਾ ਇਹ? ਹਾਂ ਜੀ, ਉਹ ਤਿੰਨ ਸੂਈ ਸੂਈ ਸਾਡੇ ਕੋਲ ਇਹਦੀ ਮਾਂ ਜੀ।
ਇਹਦੀ ਮਾਂ ਹੈ ਵੀ ਘਰ ਦੀ ਝੋਟੀ ਹੈ?
ਹਾਂਜੀ। ਘਰ ਦੀ ਝੋਟੀ, ਉਹ ਵੀ ਘਰ ਦੀ ਸੀ।
ਠੀਕ ਹੈ, ਇਹਦੀ ਮਾਂ ਦਾ ਦੁੱਧ ਰਿਕਾਰਡ ਕਿੰਨਾ ਬਈ?
ਉਹ ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ ਸੀ।
ਪੰਦਰਾਂ ਸੋਲਾਂ ਲੀਟਰ ਦੁੱਧ।
ਹਾਂਜੀ।
ਠੀਕ ਹੈ ਜੀ। ਬਈ ਜੀ ਮਗਰ ਇਹਦੇ ਬੱਚੇ ਦੀ ਗੱਲ ਕਰੀਏ ਆਪਾਂ, ਕੀ ਬੱਚਾ ਕੀ ਹੈ ਜੀ?
ਹਾਂਜੀ। ਬੱਚਾ ਕੱਟੀ ਹੈ ਜੀ।
ਬੱਚਾ ਕੱਟੀ ਹੈ ਜੀ।
ਹਾਂਜੀ।
ਠੀਕ ਹੈ, ਆਪਾਂ ਨੂੰ ਤੁਹਾਨੂੰ ਨਿਗਾਹ ਮਰਾ ਦਿੰਦੇ ਦੋਸਤੋ, ਇੱਧਰ ਚੈੱਕ ਕਰ ਲਓ, ਪਿੱਛੇ ਬੱਚਾ ਦੇਖ ਲਓ ਤੁਸੀਂ, ਮਗਰ ਕੱਟੀ ਹੈ। ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ ਬਈ?
ਹਾਂਜੀ।
ਲੈ ਤੋਰੀ ਕਰਾ ਬਣਾਇਆ। ਲਓ ਵੀ ਦੋਸਤੋ ਕਰੋ ਚੈੱਕ ਤੁਸੀਂ, ਪਿੱਛੋਂ ਚੈੱਕ ਕਰ ਲਓ, ਥਣ ਹਵਾਨੇ ਦੀ ਚੈੱਕ ਕਰ ਲਓ ਦੋਸਤੋ ਤੁਸੀਂ ਤੇ ਬਾਡੀ ਬਣਤਰ ਚੈੱਕ ਕਰ ਲਓ ਤੁਸੀਂ ਮੱਝ ਦੀ। ਲੈ ਮੋੜ ਦਿਆ ਕਰਾਂ ਬਾਈ, ਲੈ ਮੋੜੀ ਕਰਾਂ। ਲੋ ਤੁਹਾਨੂੰ ਫੇਸ ਕੁਆਲਿਟੀ ਆਪਾਂ ਚੈੱਕ ਕਰਾ ਦਿੰਦੇ ਆ। ਲੈ ਕਰੋ ਚੈੱਕ ਤੁਸੀਂ ਦੋਸਤੋ, ਲੈ ਮਾਰੋ ਨਿਗਾਹ ਤੁਸੀਂ, ਫੇਸ ਕੁਆਲਿਟੀ ਦੇਖ ਲਓ, ਕੱਦ ਕਾਠ ਦੀ ਦੇਖ ਲਓ। ਥੋੜਾ ਜਿਹਾ ਬੱਚੇ ਕਰਕੇ ਕਰਦੀ ਆ, ਥੋੜਾ ਫੋਨ ਤੋਂ ਵੀ ਡਰਦੀ ਆ। ਤੋ ਇੱਕ ਵਾਰ ਨਾ ਤੁਹਾਨੂੰ ਆਪਾਂ ਖੜੀ ਤੇ ਨਿਗਾਹ ਮਰਾ ਦਿੰਦੇ ਆ ਥਣ ਹਵਾਨੇ ਤੇ। ਕਰੋ ਚੈੱਕ ਤੁਸੀਂ, ਥਣ ਵੀ ਚਾਰੇ ਖਿੰਡਵੇਂ ਥਣ ਆ, ਕੱਲਾ ਕੱਲਾ ਥਣ ਲੱਗਿਆ, ਬਹੁਤ ਸੋਹਣਾ ਥਣ ਲੱਗਿਆ ਦੋਸਤੋ। ਇਧਰੋਂ ਵੀ ਮਾਰੋ ਨਿਗਾਹ, ਕਰੋ ਚੈੱਕ ਤੁਸੀਂ, ਲੈ ਕਰੋ ਚੈੱਕ ਦੋਸਤੋ, ਚਾਰੇ ਥਣ ਖਿੰਡਵੇਂ ਆ। ਹਾਂਜੀ ਬਾਈ ਜੀ, ਆਪਾਂ ਇਹਦੀ ਰੇਟ ਦੀ ਗੱਲ ਕਰੀਏ।
ਰੇਟ ਇੱਕ ਲੱਖ ਤੀਹ ਹਜ਼ਾਰ ਰੁਪਏ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਈਆ।
ਹਾਂਜੀ।
ਮਾਨਤਾਨ ਹੋ ਜਾਊਗਾ ਬਾਈ?
ਮਾਨਦਾਨ ਹੋ ਜੂ।
ਖੁੱਲੇ ਦਿਲ ਨਾਲ ਕਰ ਦੋਗੇ?
ਨਹੀਂ, ਸਾਹ ਸਾਹ ਦਾ ਮਾਨਦਾਨ ਕਰਦਾ ਜੀ।
ਨਹੀਂ, ਫਿਰ ਵੀ ਕੋਈ ਵੀਡੀਓ ਵੇਖ ਕੇ ਫੋਨ ਕਰਦਾ ਤੁਹਾਨੂੰ, ਮਾਂ ਤਾਂ ਖੁੱਲਾ ਕਰ ਦੋਗੇ?
ਹਾਂਜੀ। ਹਾਂ, ਵੀਡੀਓ ਵੇਖ ਕੇ ਮਾਨਦਾਨ ਕਰਾਂਗੇ, ਕਰ ਦਾਂਗੇ।
ਕਰੋਗੇ? ਠੀਕ ਹੈ, ਨੰਬਰ ਬੋਲੀ ਆਪਦਾ।
ਚੁਰਾਨਵੇਂ ਛੇ ਚਾਲੀ ਪਚਾਨਵੇਂ ਤਿੰਨ ਗਿਆਰਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਘਰੇ ਹੋਰ ਬੋਲਦੀ ਬਾਈ।
ਚੁਰਾਨਵੇਂ ਛੇ ਸੌ ਚਾਲੀ ਪਚਾਨਵੇਂ ਤਿੰਨ ਸੌ ਗਿਆਰਾਂ ਜੀ।
ਠੀਕ ਹੈ ਜੀ। ਪਚਾਨਵੇਂ ਤਿੰਨ ਸੌ, ਠੀਕ ਹੈ, ਤਿੰਨ ਸੌ ਗਿਆਰਾਂ।
ਪਚਾਨਵੇਂ ਤਿੰਨ ਸੌ ਗਿਆਰਾਂ।
ਲਓ ਦੋਸਤੋ ਨਾ ਆਪਾਂ ਖੜੀ ਤੁਹਾਨੂੰ ਕੱਟੀ ਦਿਖਾ ਦਿੰਦੇ ਹਾਂ, ਮਗਰ ਤੁਸੀਂ ਬੱਚਾ ਚੈੱਕ ਕਰ ਲਓ, ਪਿੱਛੇ ਕੱਟੀ ਹੈ। ਤੇ ਬਾਈ ਜੀ ਕਿਵੇਂ ਲੱਗੀ ਤੁਹਾਨੂੰ ਝੋਟੀ ਦੋਸਤੋ? ਤੇ ਬਾਕੀ ਦੇ ਬਾਕੀ ਪਸ਼ੂ ਵੀ ਵੇਖ ਲਓ ਬਾਈ ਦੇ, ਤੁਸੀਂ ਨਿਗਾਹ ਮਾਰ ਲਓ। ਘਰੇਲੂ ਕੰਮ ਆ ਬਾਈ ਦਾ, ਕੋਈ ਵਪਾਰ ਲੈਣ ਦਾ ਕੰਮ ਨਹੀਂ ਦੋਸਤੋ। ਤੇ ਜੇ ਬਾਈ ਤੁਹਾਨੂੰ ਝੋਟੀ ਪਸੰਦ ਆਉਂਦੀ ਹੈ ਨਾ, ਨੰਬਰ ਆਪਾਂ ਬਾਈ ਦਾ ਨਾ ਸਕਰੀਨ ਤੇ ਚਲਾ ਦਾਂਗੇ ਦੋਸਤੋ, ਤੁਸੀਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਆਪਣੀ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਜੀ, ਧੰਨਵਾਦ।